ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਦੇ ਵੱਲ ਵੱਧਦੇ ਹੋਏ ਤੋਂ ਬਾਅਦ ਉਸ ਦੀ ਮਾਤਾ ਅਤੇ ਦੋਸਤਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਹੀ ਵਧੀਆ ਲੱਗ ਰਿਹਾ ਮਾਹੌਲ। ਬਾਕੀ ਸਾਰੇ ਮੈਂ ਭਾਈ ਸਾਹਿਬ ਦੀ ਜਿਹੜੀ ਸਾਡੀ ਸੰਗਤ ਸੀ, ਸਪੋਰਟਰ ਸੀ, ਜਿੰਨੇ ਵੀ ਨੌਜਵਾਨ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਹੀ ਸੰਗਤ ਨੇ ਆਪ ਮੁਹਾਰੇ ਮਿਹਨਤ ਕੀਤੀ ਤੇ ਬਹੁਤ ਹੀ ਸਹਿਯੋਗ ਦਿੱਤਾ ਸੰਗਤ ਨੇ। ਸਾਰੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ ਛੇ ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ, ਕਿਉਂਕਿ ਇਹ ਸਾਡੇ ਸ਼ਹੀਦੀ ਦਿਹਾੜੇ ਆ। ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਨੂੰ ਸਮਰਪਿਤ ਵਾ ਤੇ ਛੇ ਤਰੀਕ ਤੱਕ ਤੱਕ ਆਪਾਂ ਕੁਛ ਵੀ ਇਹੋ ਜਿਹਾ ਨਹੀਂ ਕਰਨਾ। ਤੇ ਅੱਜ ਅਸੀਂ ਅਖੰਡ ਪਾਠ ਸਾਹਿਬ ਕਾਲੇ ਮਹਿਰ ਆਰੰਭ ਕਰਾ ਰਹੇ ਹਾਂ ਤੇ ਛੇ ਤਰੀਕ ਨੂੰ ਭੋਗ ਪਾਉਣ ਪਾ ਰਹੇ ਹਾਂ ਤੇ ਬਾਅਦ 'ਚ ਹੀ ਆਪਾਂ ਜਿਹੜਾ ਵੀ ਪ੍ਰੋਗਰਾਮ ਅਗਲਾ ਹੋਊਗਾ। ਬਹੁਤ ਵਾਹਿਗੁਰੂ ਦੀ ਕਿਰਪਾ, ਬਹੁਤ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕਰਨਗੇ। ਵੇਖੋ, ਅਸੀਂ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਸਾਡਾ ਸਹਿਯੋਗ ਦਿੱਤਾ। ਹਿੰਦੂ ਵੀ ਆਏ, ਮੁਸਲਮਾਨ ਵੀਰ ਵੀ ਆਏ, ਅਸੀਂ ਭਾਈਚਾਰਾ ਵੀ, ਸਾਰੇ ਧਰਮਾਂ ਨੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਸਾਰੇ ਧਰਮਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਸਾਡਾ ਸਪੋਰਟ।
ਕੀ ਇਹਦੇ ਪਿੱਛੇ ਕਾਰਨ ਮੰਨਦੇ ਹੋ?
ਕਾਰਨ ਇਹ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਬਹੁਤ ਅਨਿਆਏ ਕੀਤਾ। ਐਨ ਐਸ ਏ ਦਾ ਕੋਈ ਬੇਸ ਨਹੀਂ ਸੀ, ਐਨ ਐਸ ਏ ਲਾਈ ਕਿੱਦਾਂ ਦੇ ਪੰਜਾਬੋਂ ਬਾਹਰ ਕਿੱਥੇ ਪੱਚੀ ਸੌ ਕਿਲੋਮੀਟਰ ਦੂਰ ਸੁੱਟਿਆ। ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਤੋਂ ਤੁਸੀਂ ਇੰਨਾ ਕਰਦੇ, ਇੰਨੀ ਕੌਮ ਉਹਨੂੰ ਪਿਆਰ ਕਰਦੀ ਹੈ, ਇੰਨੀ ਕੌਮ ਉਹਦੇ ਮਗਰ ਖੜ੍ਹੀ ਹੈ। ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ। ਵੇਖੋ, ਅੱਜ ਤੋਂ ਬਾਅਦ ਪਤਾ ਚੱਲੂਗਾ। ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ। ਅਸੀਂ ਆਪਣੇ ਤੌਰ 'ਤੇ ਪ੍ਰਚਾਰ ਕੀਤਾ, ਆਪਣੇ ਤੌਰ 'ਤੇ ਹੀ ਮਤਲਬ ਜਿੱਤ ਪ੍ਰਾਪਤ ਕੀਤੀ, ਭਾਈ ਸਾਹਿਬ ਦੇ ਅੰਦਰ ਸੀ। ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਹਾਂ ਕਿ ਛੇ ਤੱਕ ਤੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ, ਸੱਤ ਤੋਂ ਅਸੀਂ ਵੇਖਦੇ ਹਾਂ ਕਿ ਸਾਡਾ ਕੀ ਪ੍ਰੋਗਰਾਮ ਬਣਦਾ, ਕੀ ਇਹ ਲਿਖਦੇ। ਸੱਤ ਤੋਂ ਬਾਅਦ ਹੀ ਅਸੀਂ ਦੱਸਾਂਗੇ ਜੋ ਵੀ ਹੋਊ। ਭਾਈ ਸਾਹਿਬ ਦੇ ਕਦੋਂ ਬਾਹਰ ਆਉਂਦਾ ਵਾ, ਕਦੋਂ ਕੀ ਕਰਦੀਆਂ ਸਰਕਾਰਾਂ, ਕਿੰਨਾ ਟਾਈਮ ਲੱਗਦਾ, ਇਹ ਤੇ ਬਾਅਦ 'ਚ ਪਤਾ ਲੱਗੇਗਾ।
ਇੱਕ ਲਾਸਟ ਸਵਾਲ ਹੈਗਾ, ਜਸ਼ਨ ਤੇ ਨਹੀਂ ਹੋਏਗਾ ਕੋਈ ਵੀ ਕਿਉਂਕਿ
ਹਾਂਜੀ, ਕੀ ਨਾਮ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਲਈ ਬਹੁਤ ਮਿਹਨਤ ਕੀਤੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਗੁਰੂ ਸਾਹਿਬ ਦੀ ਨਿਸ਼ਾਨੀ ਲੈ ਕੇ ਬਾਜ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਥੇ ਚੋਣਾਂ ਦੀ ਗਿਣਤੀ ਹੋ ਰਹੀ ਹੈ ਉੱਥੇ ਪਹੁੰਚੇ ਹੋ?
ਬਾਜ ਸਾਡੀ ਕੌਮ ਦਾ ਜਿੱਤ ਦਾ ਪ੍ਰਤੀਕ ਆ ਜੀ ਔਰ ਸਿੱਖਾਂ ਨੇ ਬੜੇ ਕਿਲ੍ਹੇ ਫਤਿਹ ਕੀਤੇ ਨੇ। ਕਿਲ੍ਹਾ ਜਮਰੌਂਦ ਦਾ ਫਤਿਹ ਕੀਤਾ, ਸਰਹੰਦ ਦੇ ਕਿਲ੍ਹੇ ਫਤਿਹ ਕੀਤੇ ਨੇ, ਬੜੇ ਮੁਸ਼ਕਲਾਂ ਵਾਲੇ ਫਤਿਹ ਜਿਹੜੇ ਕਿਲ੍ਹੇ ਕੀਤੇ ਨੇ ਔਰ ਇਹ ਵੀ ਸਾਡੀ ਕੌਮ ਲਈ ਇੱਕ ਬਹੁਤ ਮੁਸ਼ਕਲ ਵਾਲਾ ਕਿਲ੍ਹਾ ਸੀ, ਕਿਲ੍ਹਾ ਖਡੂਰ ਸਾਹਿਬ ਦਾ, ਜਿਹੜਾ ਅਸੀਂ ਫ- ਫਤਿਹ ਕਰ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ। ਸੋ ਪੰਤਾਲੀ ਹਜ਼ਾਰ ਵੋਟ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਗੇ ਜਾ ਰਹੇ ਜੀ ਹਲਕਾ ਖਡੂਰ ਸਾਹਿਬ ਦੇ ਵਿੱਚ ਜੀ।
ਦੇਖਿਆ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਬਾਹਰ ਆਏ ਨੇ, ਨਸ਼ੇ ਦੇ ਉੱਤੇ ਕੰਟਰੋਲ ਕੀਤਾ ਜਾਵੇਗਾ?
ਨਸ਼ੇ ਦਾ ਛੇਵਾਂ ਦਰਿਆ ਸਾਡੇ ਹਲਕਾ ਖਡੂਰ ਸਾਹਿਬ 'ਚ ਵਗ ਰਿਹਾ, ਕਿਉਂਕਿ ਸਾਡਾ ਹਲਕਾ ਬਾਰਡਰ ਏਰੀਆ ਹਲਕਾ ਵਾ ਜੀ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚੁਣਿਆ ਵਾ, ਕਿਉਂਕਿ ਮਾਵਾਂ ਦੇ ਪੁੱਤ ਰੂੜੀਆਂ ਤੇ ਤੜਪ ਤੜਪ ਕੇ ਮਰਦੇ ਅਸੀਂ ਵੇਖੇ ਆ। ਘਰਾਂ ਦਾ ਐਸਾ ਹਾਲ ਹੋ ਚੁੱਕਿਆ ਵਾ ਕਿ ਮਾਵਾਂ ਦੇ ਘਰਾਂ ਦੇ ਪੁੱਤ ਘਰਾਂ ਦੇ ਭਾਂਡੇ ਵੇਚਣ ਲਈ, ਕੌਲੀਆਂ ਚਮਚੇ ਵੇਚਣ ਲਈ ਮਜਬੂਰ ਹੋ ਗਏ ਆ। ਘਰਾਂ ਦੇ ਘਰ ਬਰਬਾਦ ਹੋ ਗਏ, ਪਿੰਡਾਂ ਦੇ ਪਿੰਡ। ਨਸ਼ੇ ਨੇ ਇੰਨਾ ਬੁਰਾ ਹਾਲ ਕੀਤਾ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਪਿੰਡਾਂ ਦੇ ਲੋਕਾਂ ਨੇ, ਸ਼ਹਿਰਾਂ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚੁਣਨਾ ਜ਼ਰੂਰੀ ਸਮਝਿਆ ਜੀ।
ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ ਜਿਹੜਾ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਨੇ?
ਦੇਖੋ ਜੀ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਬਹੁਤ, ਔਰ ਉਹਨਾਂ ਲੋਕਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਹੋ ਰਹੀਆਂ ਜਿਨ੍ਹਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ। ਗੁਰੂ ਘਰਾਂ ਦੇ ਵਿੱਚ, ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਜਾਗਦੀਆਂ ਜ਼ਮੀਰਾਂ ਵਾਲੇ ਪਰਿਵਾਰ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਇੰਨਾ ਅੱਗੇ ਲੈ ਕੇ ਗਿਆ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸ਼ਿਵਾ ਖੱਤਰੀ ਜੀ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਥੇ ਗਿਣਤੀ ਹੋਈ ਹੈ ਉੱਥੇ ਪਹੁੰਚੇ ਹੋ?
ਹਾਂਜੀ, ਅਸੀਂ ਅਸੀਂ ਤਾਂ ਇਹੋ ਬੇਨਤੀ ਕਰਾਂਗੇ ਕਿ ਵੀ ਆਪਣਾ ਅੰਮ੍ਰਿਤਪਾਲ ਭਾਈ ਸਾਹਿਬ ਜਿੱਤ ਰਹੇ ਨੇ ਜੀ। ਜਿਹੜੇ ਵੀ ਆਪਣੇ ਉਹਨਾਂ ਦੇ ਸਮਰਥਨ ਆਏ ਨੇ ਵੀ ਆਪਣਾ ਹੁੱਲੜਬਾਜ਼ੀ ਨਹੀਂ ਕਰਨੀ, ਠੀਕ ਆ ਜੀ। ਆਪਾਂ ਇਹ 'ਚ ਸਿਮਰਨ ਕਰਦੇ ਕਰਦੇ ਬਾਹਰ ਆਉਣਾ ਜੀ। ਸਿਮਰਨ ਕਰਦੇ ਆਪਾਂ ਗੁਰਦੁਆਰਾ ਸਾਹਿਬ ਜਾਣਾ, ਉੱਥੋਂ ਮੱਥਾ ਟੇਕ ਕੇ ਫਿਰ ਸਾਰੇ ਹੀ ਆਪਣੀ ਯਾਤਰਾ ਜਿੰਨੇ ਵੀ ਆ ਘਰੋਂ ਕਰੀ ਜੀ।
ਜਿੱਦਾਂ ਦੇਖਿਆ ਜਾਵੇ ਵਿਰੋਧੀ ਧਿਰ ਇਹ ਗੱਲ ਕਹਿ ਰਹੀ ਹੈ ਕਿ ਮੁਸਲਮਾਨ ਭਾਈਚਾਰੇ ਨੂੰ ਜੇਕਰ ਭਾਈ ਸਾਹਿਬ ਜਿੱਤਦੇ ਨੇ ਤੇ ਖਤਰਾ ਤੁਹਾਨੂੰ ਲੱਗਦਾ ਕੋਈ ਇਹਨਾਂ ਨੂੰ?
ਕੋਈ ਖਤਰਾ ਨਹੀਂ ਜੀ। ਮੁਸਲਮਾਨ, ਹਿੰਦੂ, ਕ੍ਰਿਸਚਨ ਨੂੰ ਕਾਹਦਾ ਖਤਰਾ ਜੀ, ਜਦੋਂ ਭਾਈ ਸਾਹਿਬ ਦੇ ਨਾਲ ਹੈ ਸਹੀ। ਅਸੀਂ ਭਾਈ ਸਾਹਿਬ ਨੂੰ ਖੁਦ ਵੋਟਾਂ ਪਾਈਆਂ ਜੀ। ਮੈਂ ਹਿੰਦੂ ਪਰਿਵਾਰ ਆ ਜੀ, ਅਸੀਂ ਖੁਦ ਵੋਟਾਂ ਪਾਈਆਂ ਜੀ। ਅਸੀਂ ਭਾਈ ਸਾਹਿਬ ਦੇ ਨਾਲ ਖੜ੍ਹੇ ਆ ਜੀ। ਭਾਈ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਹਿੰਦੂ ਪਰਿਵਾਰ ਖੜ੍ਹੇ ਆ। ਮੈਂ ਉਹੋ ਜਿਹੇ ਤੁਹਾਨੂੰ ਇਹੋ ਜਿਹੇ ਬੰਦੇ ਮਿਲਾ ਸਕਦਾ ਜਿਹੜੇ ਹਿੰਦੂ, ਖੱਤਰੀ, ਠੀਕ ਆ ਨਾ, ਵੀ ਜਿਹੜੇ ਜਿਨ੍ਹਾਂ ਨੇ ਆਪਣੇ ਸਿੱਖਾਂ ਨਾਲੋਂ ਵੱਧ ਚੜ੍ਹ ਕੇ ਵੋਟਾਂ ਪਾਈਆਂ। ਹਜੇ ਸਿੱਖ ਵੰਡੇ ਗਏ ਸੀ ਪਰ ਹਿੰਦੂ ਇੱਕ ਬੰਨੇ ਖੜ੍ਹੇ ਹੋ ਗਏ ਜੀ, ਵੀ ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ ਜੀ।
ਹਲਕਾ ਵਾਸੀਆਂ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਆ?
ਅਸੀਂ ਇਹੋ ਗੱਲ, ਅਸੀਂ ਤਾਂ ਜਿੱਤੇ ਹਾਂ ਜੀ, ਸਾਨੂੰ ਤਾਂ ਪਹਿਲੀ ਗੱਲ ਪਤਾ ਜੀ ਭਾਈ ਸਾਹਿਬ ਜਿੱਤੇ ਨੇ ਜੀ। ਅਸੀਂ ਤਾਂ ਹਲਕਾ ਵਾਸੀ ਨੇ ਇਹੋ ਗੱਲ ਅਸੀਂ ਤੁਹਾਨੂੰ ਦੱਸੀਏ ਜੀ, ਪਹਿਲੀ ਪਹਿਲੀ ਗੱਲ ਕਿ ਸਿਮਰਨ ਕਰੋ, ਰਮਾਨਾ ਵਾਹਿਗੁਰੂ ਵਾਹਿਗੁਰੂ ਕਰੋ। ਛੇ ਤਰੀਕ ਤੋਂ ਬਾਅਦ ਆਪਾਂ ਵੇਖਾਂਗੇ ਵੀ ਕੀ ਕਰਨਾ ਹੈ ਜੀ। ਪਹਿਲੀ ਗੱਲ ਤੇ ਆਪਾਂ ਪਹਿਲੀ ਇਹੋ ਕੋਸ਼ਿਸ਼ ਕਰਨੀ ਹੈ ਵੀ ਐਨ ਐਸ ਏ ਜਿਹੜਾ ਇਹਨਾਂ ਦੇ ਜਿਹੜਾ ਸਾਬਤ ਹੋਇਆ ਹੈ, ਜਿਹੜਾ ਇਹਨਾਂ ਨੂੰ ਐਨ ਐਸ ਏ ਦਾ ਬਿਨਾਂ ਸਾਬਤ ਤੇ ਬਿਨਾਂ ਹੀ ਅੰਦਰ ਸੁੱਟ ਦਿੱਤਾ ਗਿਆ ਹੈ। ਅਸੀਂ ਤਾਂ ਸਰਕਾਰਾਂ ਅੱਗੇ ਇਹੋ ਬੇਨਤੀ ਕਰਾਂਗੇ, ਜਿਹੜੀ ਵੀ ਸਰਕਾਰ ਆਉਂਦੀ ਹੈ, ਵੀ ਸਾਡੇ ਭਾਈ ਸਾਹਿਬ ਨੂੰ ਬਾਹਰ ਕੀਤਾ ਕੱਢਿਆ ਜਾਵੇ ਕਿ ਉਹ ਆਪਣੇ ਘਰ ਵਿਹਾਰ ਕਰ ਸਕਣ।